ਇਹਨੂੰ ਆਪਾਂ ਚਾਹ ਦੇ ਰੂਪ 'ਚ ਪੀਵਾਂਗੇ।
ਅੱਛਾ,
ਜਦੋਂ ਤੁਸੀਂ ਇਹਦੀ ਚਾਹ ਸ਼ੁਰੂ ਕਰਤੀ, ਤੁਹਾਡੀ ਜਿਹੜੀ ਟੈਨਸ਼ਨ ਹੈ, ਇੱਕ ਸਿਪ ਲਿੱਤੀ, ਟੈਨਸ਼ਨ ਬਾਹਰ।
ਇੱਕ ਸਿਪ ਦੇ ਨਾਲ, ਪਹਿਲੀ ਸਿਪ ਅੰਦਰ ਤੇ ਟੈਨਸ਼ਨ jalandhar.
ਐ ਕਹਿ ਲਓ, ਇਹ ਵੀ ਤੁਹਾਡੀ ਗੱਲ ਠੀਕ ਹੈ ਵੀ ਇੱਕ ਸਿਪ ਅੰਦਰ, ਟੈਨਸ਼ਨ jalandhar.
ਸਾਡੀ ਉਮਰ ਹਜੇ ਪੱਚੀ ਸਾਲ ਹੈ, ਪੈਂਤੀ ਸਾਲ ਹੈ, ਚਾਲੀ ਸਾਲ ਹੈ, ਲੱਗਿਆ ਬੁੱਢੇ ਵਾਂਗੂ ਜਾਈ ਜਾਂਦਾ ਜੀ, ਸਾਡਾ ਫੇਸ ਲਟਕ ਗਿਆ ਜੀ। ਕੀ ਫਰਕ ਪਊਗਾ ਇਹ ਚਾਹ ਪੀਣ ਨਾਲ ਤੁਹਾਡੇ ਨੁਸਖੇ ਵਾਲੀ ਚਾਹ?
ਦੇਖੋ, ਇਸ ਚਾਹ ਪੀਣ ਦੇ ਨਾਲ ਜਿਹੜੀ ਤੁਹਾਡੀ ਬਾਡੀ ਦੇ ਵਿੱਚ ਸਕਿਨ ਦੇ ਉੱਤੇ ਪ੍ਰੋਬਲਮਸ ਆ ਰਹੀਆਂ ਸੀਗੀਆਂ, ਤੁਹਾਨੂੰ ਨੀਂਦ ਨਹੀਂ ਆ ਰਹੀ ਸੀਗੀ, ਇਹਦੇ ਨਾਲ ਤੁਹਾਨੂੰ ਹੋਰ ਵੀ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਆਉਂਦੀਆਂ, ਜਿਵੇਂ ਕਿਸੇ ਨੂੰ ਹਾਰਟ ਅਟੈਕ ਆਉਣਾ ਸ਼ੁਰੂ ਹੋ ਜਾਂਦਾ ਹੈ, ਕਿਸੇ ਨੂੰ ਪਾਇਲਸ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਇਹ ਸਾਰਾ ਉਸੇ ਚੀਜ਼ ਦਾ ਪਾਰਟ ਹੈ, ਕਿਉਂਕਿ ਬਾਡੀ ਦੇ ਜਿਹੜੇ ਆਰਗਨਸ ਨੇ ਨਾ, ਉਹ ਕਿਤੇ ਨਾ ਕਿਤੇ ਡਿਸਟਰਬ ਹੋ ਜਾਂਦੇ ਆ, ਅਨਬੈਲੈਂਸ ਹੋ ਜਾਂਦੇ ਆ। ਬਿਊਟੀ ਪਾਰਲਰ ਭੁੱਲ ਜਾਓਗੇ ਤੁਸੀਂ, ਆਪਣੀਆਂ ਜਿਹੜੀਆਂ ਸਨੈਪਚੈਟ ਦੇ ਉੱਤੇ ਉਹ ਕੀ ਲਾਉਂਦੇ ਆ, ਫਿਲਟਰ ਲਾਉਂਦੇ ਆ, ਉਹ ਫਿਲਟਰ ਵੀ ਭੁੱਲ ਜਾਣਗੇ ਲਗਾਉਣੇ, ਕਿਉਂਕਿ ਚਿਹਰਾ ਜਦੋਂ ਤੁਹਾਡਾ ਪਹਿਲਾਂ ਹੀ ਇੰਨਾ ਜ਼ਿਆਦਾ ਗਲੋ ਕਰੇਗਾ, ਇੰਨਾ ਜ਼ਿਆਦਾ ਸ਼ਾਈਨ ਕਰੇਗਾ।
ਫਿਲਟਰ ਜੀ,
ਇਹ ਉਹਨਾਂ ਦੇ ਅਸੀਂ ਪੱਤਿਆਂ ਦਾ ਜਿਹੜਾ ਫੁੱਲਾਂ ਦਾ ਇੱਕ ਮਿਕਸਚਰ ਬਣਾਇਆ ਹੋਇਆ, ਇਹਨੂੰ ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਸ਼ਾਮਲ ਕਰ ਲਓ, ਤੁਹਾਡੀ ਟੈਨਸ਼ਨ ਛੂ ਮੰਤਰ,
ਠੀਕ ਹੈ। ਟੈਨਸ਼ਨ ਛੂ ਮੰਤਰ।
ਟੈਨਸ਼ਨ ਛੂ ਮੰਤਰ। ਇਹ ਐਡੀ ਪਾਵਰਫੁਲ ਚੀਜ਼ ਹੈ ਇਹ ਇਸ ਦੁਨੀਆ ਦੇ ਵਿੱਚ।
ਸਭ ਤੋਂ ਜ਼ਿਆਦਾ ਪ੍ਰਭਾਵ ਕਿਹੜੇ ਅੰਗ ਦੇ ਉੱਤੇ ਪੈਂਦਾ ਹੈ ਟੈਨਸ਼ਨ ਦਾ?
ਤਾਂ ਸਕਿਨ ਆਪਣੀ ਸਭ ਤੋਂ ਸੈਂਸਿਟਿਵ ਪਾਰਟ ਹੈ, ਉਹ ਟੈਨਸ਼ਨ ਦੇ ਨਾਲ ਸਭ ਤੋਂ ਜ਼ਿਆਦਾ ਪ੍ਰਭਾਵਿਤ ਇਹ ਹੁੰਦੀ ਹੈ।
ਠੀਕ ਹੈ,
ਤੁਹਾਨੂੰ ਜਦੋਂ ਸਟ੍ਰੈਸ ਹੁੰਦਾ, ਦੂਜੇ ਬੰਦੇ ਨੂੰ ਪਤਾ ਚੱਲ ਜਾਂਦਾ।
ਠੀਕ ਹੈ।
ਕਿਵੇਂ ਪਤਾ ਚੱਲ ਜਾਂਦਾ? ਤੁਹਾਡੇ ਚਿਹਰੇ ਨੂੰ ਦੇਖ ਕੇ ਪਤਾ ਚੱਲ, ਤੁਹਾਡਾ ਮੂੰਹ ਉਤਰਿਆ ਹੁੰਦਾ, ਤੁਹਾਡੀ ਜਿਹੜੀ ਸਕਿਨ ਹੈ ਉਹ ਦੇਖੋ, ਆਪਾਂ ਕਿਸੇ ਬੰਦੇ ਨੂੰ ਦੇਖ ਕੇ ਹੀ ਜੱਜਮੈਂਟ ਕਰਦੇ ਆ ਨਾ ਵੀ ਇਹ ਬੰਦਾ ਤੀਹ ਸਾਲ ਦਾ, ਇਹ ਪੈਂਤੀ ਸਾਲ ਦਾ, ਇਹ ਪੰਤਾਲੀ ਸਾਲ ਦਾ, ਉਹਦੇ ਕੋਈ ਚਿਹਰੇ ਤੇ ਲਿਖਿਆ ਤਾਂ ਨਹੀਂ ਹੋਇਆ।
ਸਾਡਾ ਮੂੰਹ ਉਤਰਿਆ ਹੁੰਦਾ ਜੀ। ਹਾਂਜੀ।
ਚਲੋ ਚਿਹਰੇ ਦੀ ਉਹ ਗੱਲ ਕਰਦੇ ਆ, ਸਕਿਨ ਦੀ ਗੱਲ ਕਰਦੇ ਆ। ਚਿਹਰੇ ਦੇ ਉੱਤੇ ਤੁਹਾਡੇ ਐਗਜ਼ੀਮਾ ਹੋਣਾ ਸ਼ੁਰੂ ਹੋ ਗਿਆ, ਮੁਹਾਸੇ ਹੋਣੇ ਸ਼ੁਰੂ ਹੋ ਗਏ, ਛਾਈਆਂ ਪੈਣੀਆਂ, ਪਿਗਮੈਂਟੇਸ਼ਨ ਹੋਣੀ ਸ਼ੁਰੂ ਹੋ ਗਈ।
ਚਿਹਰੇ ਦੇ ਉੱਤੇ ਕੋਈ ਦਾਗ, ਕੋਈ ਧੱਬੇ, ਕੋਈ ਫਿੰਸੀਆਂ, ਉਹ ਕਹਿੰਦੇ ਵੀ ਇਹ ਟੈਨਸ਼ਨ ਤਾਂ ਮੇਰੀ ਹੈ ਨਹੀਂ, ਲੇਕਿਨ ਫੌੜਿਆਂ ਤੇ ਦਾਗ ਧੱਬੇ ਬਹੁਤ ਨੇ। ਫਿਰ ਉਹਨਾਂ ਵਾਸਤੇ ਇਹ ਇਹ ਕੀ ਕੀਤਾ ਜਾ ਸਕਦਾ?
ਖਾਣ ਵਾਲੀ ਦਵਾਈ ਵੀ ਹੈਗੀ ਹੈ ਤੇ ਇੱਕ ਅਸੀਂ ਇਹ ਕਰੀਮ ਤਿਆਰ ਕੀਤੀ ਹੋਈ ਹੈ ਜਿਹੜੀ ਕਿ ਤੁਸੀਂ ਚਿਹਰੇ ਤੇ ਲਗਾਣੀ ਹੈ, ਔਰ ਚਿਹਰੇ ਦੇ ਉੱਤੇ ਲਗਾਉਣ ਤੋਂ ਕੁਝ ਦਿਨਾਂ ਤੋਂ ਬਾਅਦ ਤੁਹਾਡਾ ਚਿਹਰਾ ਇੰਨਾ ਗਲੋ ਕਰਨਾ ਸ਼ੁਰੂ ਕਰ ਦੇਗਾ, ਤੁਹਾਨੂੰ ਕੋਈ ਵੀ ਫੇਸ਼ੀਅਲ ਕਰਾਉਣ ਤੱਕ ਦੀ ਜਿਹੜੀ ਜ਼ਰੂਰਤ ਹੈ ਉਹ ਮੁੜ ਕੇ ਨਹੀਂ ਪੈਣੀ।
ਠੀਕ ਹੈ, ਠੀਕ ਹੈ, ਠੀਕ ਹੈ,
ਤਾਂ ਜਦੋਂ ਅਸੀਂ ਇਹ ਖਾਣ ਵਾਲੀ ਦਵਾਈ ਦਿੰਦੇ ਹਾਂ, ਉਹ ਇੰਟਰਨਲ ਕੰਮ ਕਰਦੀ ਹੈ ਦਵਾਈ, ਤੁਹਾਡੀ ਬਾਡੀ ਦੇ ਅੰਦਰ ਜਿੰਨੀ ਵੀ ਐਲਰਜੀ ਹੈ ਉਹਨੂੰ ਬਾਹਰ ਕੱਢਦੀ ਹੈ, ਤੁਹਾਡੀ ਜਿੰਨੀ ਵੀ ਖੂਨ ਦੇ ਵਿੱਚ ਗਰਮੀ ਹੈ ਉਹਨੂੰ ਬਾਹਰ ਕੱਢਦੀ ਹੈ, ਤੁਹਾਡੇ ਲੀਵਰ ਨੂੰ ਤੰਦਰੁਸਤ ਕਰਦੀ ਹੈ, ਤੇ ਜਿਹੜੀ ਤੁਹਾਡੇ ਚਿਹਰੇ ਤੇ ਪ੍ਰੋਬਲਮ ਆ ਚੁੱਕੀ ਹੈ ਉਹ ਸਾਡੀ ਇਸ ਕਰੀਮ ਨੇ ਸਹੀ ਕਰ ਦੇਣੀ ਹੈ। ਆਪਣੇ ਚਿਹਰੇ ਤੇ ਪਹਿਲਾਂ ਲਗਾ ਲੈਣਾ, ਦੇਖੋ ਮੈਂ ਲਗਾ ਕੇ ਦਿਖਾ ਰਿਹਾ, ਫਿਰ ਤੁਸੀਂ ਇਸ ਨੂੰ ਆਪਣੇ ਚਿਹਰੇ ਦੇ ਉੱਤੇ ਪੂਰੀ ਤਰ੍ਹਾਂ ਸਾਰੇ ਫੈਲਾ ਲੈਣੀ ਹੈ।
ਜੀ ਜੀ, ਠੀਕ ਹੈ।
ਬਸ ਇਹ ਤੁਸੀਂ ਸਿਰਫ ਲਗਾਣੀ ਰਾਤ ਰਾਤ ਨੂੰ ਹੈ।
ਹਾਂਜੀ ਜੀ। ਟੈਨਸ਼ਨ ਦੂਰ ਕਰਨ ਵਾਲੇ, ਜਿਸ ਕਰਕੇ ਤੁਹਾਡੀ ਸਕਿਨ ਦੇ ਉੱਤੇ ਸਭ ਤੋਂ ਜ਼ਿਆਦਾ ਅਸਰ ਹੁੰਦਾ ਹੈ। ਇਹ ਜਿਹੜੀ ਚਾਹ ਹੈਗੀ, ਇਹ ਬਣਾਉਣੀ ਕਿਵੇਂ ਹੈ ਔਰ ਇਹਦਾ ਇਸਤੇਮਾਲ ਕਿਵੇਂ ਕਰਨਾ ਹੈ ਔਰ ਇਹਦਾ ਫਾਇਦਾ ਹੈ ਜਿਹੜਾ ਚਾਹ ਦਾ ਕਿਹੜੇ ਲੋਕਾਂ ਨੂੰ ਸਭ ਤੋਂ ਜ਼ਿਆਦਾ ਹੋਣ ਵਾਲਾ?
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਜਿਸ ਬਿਮਾਰੀ ਨੇ, ਜਿਸ ਦਿੱਕਤ ਨੇ, ਜਿਸ ਪ੍ਰੋਬਲਮ ਨੇ ਪੂਰੀ ਦੁਨੀਆ ਨੂੰ ਘੇਰਾ ਪਾ ਰੱਖਿਆ ਹੈ, ਉਹ ਹੈ ਟੈਨਸ਼ਨ, ਸਟ੍ਰੈਸ, ਡਿਪਰੈਸ਼ਨ। ਜਿਸ ਕਰਕੇ ਅਸੀਂ ਕਿਸੇ ਨੂੰ ਵੀ ਕੋਈ ਗੱਲ ਕਰ ਲਈਏ ਤਾਂ ਥੋੜ੍ਹੀ ਜਿਹੀ ਦਿੱਕਤ ਆਉਣ ਤੇ ਕਹਿੰਦਾ ਯਾਰ ਮੈਨੂੰ ਤਾਂ ਟੈਨਸ਼ਨ ਹੋਈ ਹੋਈ ਹੈ, ਜਾਂ ਮੈਨੂੰ ਥੋੜ੍ਹੀ ਜਿਹੀ ਗੱਲ ਦੀ ਟੈਨਸ਼ਨ ਹੋ ਜਾਂਦੀ ਹੈ, ਜਾਂ ਮੈਂ ਤਾਂ ਬਹੁਤ ਉਲਝਿਆ ਹੋਇਆ, ਬੜਾ ਸਟ੍ਰੈਸ ਹੈ, ਬੜਾ ਅਸੀਂ ਕਹਿ ਲਈਏ ਕਿ ਆਪਣੇ ਆਪ ਦੇ ਵਿੱਚ ਜਿਹੜਾ ਉਹ ਦਿਮਾਗ ਸਾਰਾ ਦਿਨ ਆਪਣੇ ਆਪ ਹੀ ਸਵਾਲ ਕਰੀ ਜਾਂਦਾ, ਆਪਣੇ ਆਪ ਹੀ ਜਵਾਬ ਦੇਈ ਜਾਂਦਾ। ਤਾਂ ਅਜਿਹੇ ਦੇ ਵਿੱਚ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਪਟਿਆਲਵੀ vaid ਡਾਕਟਰ ਗੁਪਤਾ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਨੇ, ਤਾਂ ਉਹ ਤੁਹਾਡੀ ਟੈਨਸ਼ਨ ਵਾਲੀ ਦਿੱਕਤ ਪਰੇਸ਼ਾਨੀ ਜੜੋਂ ਚੱਕ ਸਕਦੀ ਹੈ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਨੇ, ਔਰ ਇਹ ਵੀ ਅਸੀਂ ਸਮਝਾਂਗੇ ਕਿ ਜਦੋਂ ਤੁਹਾਨੂੰ ਟੈਨਸ਼ਨ ਹੁੰਦੀ ਹੈ ਤਾਂ ਸਾਡੇ ਸਰੀਰ ਦਾ ਸਭ ਤੋਂ ਜ਼ਿਆਦਾ ਪ੍ਰਭਾਵ ਕਿਹੜੇ ਅੰਗ ਦੇ ਉੱਤੇ ਪੈਂਦਾ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਫਾਰੂਕੀ ਸਾਹਿਬ।
ਅੱਛਾ, ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੋਇਆ ਜੀ ਕਿ ਇਹ ਟੈਨਸ਼ਨ ਦੀ ਬਿਮਾਰੀ ਹੈਗੀ ਹੈ, ਪਹਿਲਾਂ ਕਿਸੇ ਕਿਸੇ ਨੂੰ ਟੈਨਸ਼ਨ ਹੁੰਦੀ ਸੀ, ਕੋਈ ਕੋਈ ਸ਼ਬਦ ਸੁਣਦੇ ਸੀ ਅਸੀਂ ਵੀ ਯਾਰ ਇਹਨੂੰ ਟੈਨਸ਼ਨ ਹੋ ਗਈ, ਇਹਦਾ ਕੋਈ ਦੇਖੋ ਇਲਾਜ ਕਰਵਾਓ। ਅੱਜ ਕੱਲ੍ਹ ਜਿਹਦੇ ਜਿਹਨੂੰ ਵੀ ਹੱਥ ਲਾ ਲਓ ਕਹਿੰਦੇ ਹੱਥ ਨਾ ਲਾ, ਟੈਨਸ਼ਨ ਹੈ।
ਸਰ ਦੇਖੋ, ਟੈਨਸ਼ਨ ਵਾਲੀ ਗੱਲ ਅੱਜ ਕੱਲ੍ਹ ਤੁਸੀਂ ਛੋਟੇ ਬੱਚੇ ਤੋਂ ਲੈ ਕੇ ਬੜੇ ਤੱਕ ਹੈ।
ਠੀਕ ਹੈ,
ਵਜ੍ਹਾ ਕੀ ਹੈ? ਛੋਟੇ ਬੱਚੇ 'ਤੇ ਪੜ੍ਹਾਈ ਦੀ ਟੈਨਸ਼ਨ ਹੋ ਗਈ, ਕਿਉਂਕਿ ਪੜ੍ਹਾਈ ਅੱਜ ਕੱਲ੍ਹ ਬਹੁਤ ਜ਼ਿਆਦਾ ਜਿਹੜਾ ਸਟ੍ਰੈਸਫੁੱਲ ਹੋ ਗਈ, ਜਾਂ ਉਹਨਾਂ ਦਾ ਜਿਹੜਾ ਬਰਡਨ ਹੈ ਬਹੁਤ ਜ਼ਿਆਦਾ ਵੱਧ ਗਿਆ।
ਸਟ੍ਰੈਸਫੁਲ ਹੋ ਗਈ,
ਕਿਉਂ ਅੱਜ ਕੱਲ੍ਹ ਮਾਂ ਪਿਓ ਕੀ ਕਹਿੰਦੇ ਆ, ਤੈਨੇ ਨੱਬੇ ਪਰਸੈਂਟ ਤਾਂ ਬਹੁਤ ਪਿੱਛੇ ਦੀ ਗੱਲ ਹੈ, ਤੈਨੇ ਨੜਿਨਵੇਂ ਪਰਸੈਂਟ ਨੰਬਰ ਲੈ ਕੇ ਆਉਣੇ ਆ। ਉਹ ਉਸਨੂੰ ਇਸ ਚੀਜ਼ ਦੀ ਟੈਨਸ਼ਨ ਹੋ ਜਾਂਦੀ ਹੈ, ਕਿਉਂ ਵੀ ਇੰਨਾ ਜ਼ਿਆਦਾ ਪੜ੍ਹਾਵਾਂਗਾ ਪੜ੍ਹਾਂਗਾ ਤਾਂ ਜਾ ਕੇ ਮੇਰੇ ਨੜਿਨਵੇਂ ਪਰਸੈਂਟ ਆਉਣਗੇ। ਜਿਹੜਾ ਹੁਣ ਆਪਣਾ ਲਾ ਲਓ ਵੀ ਕਾਲਜ ਨੌਜਵਾਨ ਪੀੜ੍ਹੀ ਹੈ, ਕੋਈ ਕਾਲਜ ਦੇ ਵਿੱਚ ਟੈਨਸ਼ਨ ਹੋ ਗਈ ਉਸਨੂੰ ਵੀ ਪੜ੍ਹਾਈ ਦੇ ਵਿੱਚ ਨੰਬਰ ਨਹੀਂ ਆ ਰਹੇ, ਪੜ੍ਹਾਈ 'ਚ ਮਨ ਨਹੀਂ ਲੱਗ ਰਿਹਾ, ਜਾਂ ਕਿਸੇ ਹੋਰ ਐਸੀ ਟੈਨਸ਼ਨ, ਮਤਲਬ ਟੈਨਸ਼ਨਾਂ ਨਾਲ ਅੱਜ ਕੱਲ੍ਹ ਹਰ ਇੱਕ ਬੰਦਾ ਉਲਝਿਆ ਹੋਇਆ।
ਨੌਜਵਾਨ ਪੀੜ੍ਹੀ ਹੈ, ਠੀਕ ਹੈ,
ਜਿਹੜਾ ਆਪਣੇ ਵਰਗਾ ਬੰਦਾ ਉਹਨੂੰ ਆਪਣੇ ਘਰ ਚਲਾਉਣ ਦੀ ਟੈਨਸ਼ਨ ਹੋਈ ਵੀ ਹੈ।
ਠੀਕ ਹੈ,
ਕਿਉਂ ਅੱਜ ਕੱਲ੍ਹ ਖਰਚੇ ਜ਼ਰੂਰਤ ਤੋਂ ਜ਼ਿਆਦਾ ਵੱਧ ਗਏ, ਕਮਾਈ ਦੇ ਸਾਧਨ ਕਈ ਵਾਰ ਉਨੇ ਉਹਦੇ ਇਕੱਲੇ ਕੋਲ ਨਹੀਂ ਹੁੰਦੇ, ਤਾਂ ਉਹਨੂੰ ਉਸ ਚੀਜ਼ ਦੀ ਟੈਨਸ਼ਨ ਹੋ ਗਈ।
ਲਿਮਟਿਡ ਹੁੰਦੇ, ਠੀਕ ਹੈ, ਠੀਕ ਹੈ।
ਤਾਂ ਟੈਨਸ਼ਨ ਨਾਲ ਛੋਟੇ ਬੱਚੇ ਤੋਂ ਲੈ ਕੇ ਬੜੇ ਤੱਕ ਹਰ ਕੋਈ ਬੰਦਾ ਉਲਝਿਆ ਹੋਇਆ ਹੈ।
ਤੇ ਫਿਰ ਮੇਰਾ ਅਗਲਾ ਸਵਾਲ ਤੁਹਾਨੂੰ ਇਹ ਹੈ ਡਾਕਟਰ ਸਾਹਿਬ, ਜਿਹੜਾ ਬੜਾ ਅਹਿਮ ਹੈ, ਟੈਨਸ਼ਨ ਜਿਸ ਬੰਦੇ ਨੂੰ ਹੁੰਦੀ ਹੈ, ਜਿਸ ਬੱਚੇ ਨੂੰ, ਬਜ਼ੁਰਗ ਨੂੰ, ਸਾਡੀ ਭੈਣ ਨੂੰ, ਸਾਡੇ ਭਰਾ ਨੂੰ, ਜਾਂ ਸਾਡੇ ਤੋਂ ਵੱਡੀ ਉਮਰ ਦੇ ਜਿਹੜੇ ਲੋਕ ਇਸ ਵੇਲੇ ਵੀਡੀਓ ਨੂੰ ਦੇਖ ਰਹੇ ਨੇ, ਸਭ ਤੋਂ ਜ਼ਿਆਦਾ ਪ੍ਰਭਾਵ ਕਿਹੜੇ ਅੰਗ ਦੇ ਉੱਤੇ ਪੈਂਦਾ ਹੈ ਟੈਨਸ਼ਨ ਦਾ?
ਦੇਖੋ, ਸਭ ਤੋਂ ਜ਼ਿਆਦਾ ਪ੍ਰਭਾਵ ਆਪਣੇ ਜਿਸ ਅੰਗ 'ਤੇ ਪੈਂਦਾ ਉਹ ਹੈਗੀ ਆ ਆਪਣੀ ਸਕਿਨ,
ਇਹ ਸਕਿਨ ਅੰਗ ਹੈ ਜੀ?
ਆਪਣੇ ਚਿਹਰੇ ਦੀ ਸਕਿਨ ਸਭ ਤੋਂ ਵੱਡੀ ਜਿਹੜੀ ਇੱਕ ਅਹਿਮ ਭੂਮਿਕਾ ਨਿਭਾਉਂਦੀ ਹੈ।
ਠੀਕ ਹੈ,
ਭੂਮਿਕਾ ਕਿਵੇਂ ਨਿਭਾਉਂਦੀ ਹੈ? ਤੁਹਾਨੂੰ ਜਦੋਂ ਸਟ੍ਰੈਸ ਹੁੰਦਾ, ਦੂਜੇ ਬੰਦੇ ਨੂੰ ਪਤਾ ਚੱਲ ਜਾਂਦਾ।
ਠੀਕ ਹੈ,
ਕਿਵੇਂ ਪਤਾ ਚੱਲ ਜਾਂਦਾ?
ਤੁਹਾਡੇ ਚਿਹਰੇ ਨੂੰ ਦੇਖ ਕੇ ਪਤਾ ਚੱਲ ਤੁਹਾਡਾ ਮੂੰਹ ਉਤਰਿਆ ਹੁੰਦਾ, ਤੁਹਾਡੀ ਜਿਹੜੀ ਸਕਿਨ ਹੈ ਉਹ ਦੇਖੋ, ਆਪਾਂ ਕਿਸੇ ਬੰਦੇ ਨੂੰ ਦੇਖ ਕੇ ਹੀ ਜੱਜਮੈਂਟ ਕਰਦੇ ਆ ਨਾ ਵੀ ਇਹ ਬੰਦਾ ਤੀਹ ਸਾਲ ਦਾ, ਇਹ ਪੈਂਤੀ ਸਾਲ ਦਾ, ਇਹ ਪੰਤਾਲੀ ਸਾਲ ਦਾ, ਉਹਦੇ ਕੋਈ ਚਿਹਰੇ ਤੇ ਲਿਖਿਆ ਤਾਂ ਨਹੀਂ ਹੋਇਆ।
ਸਾਡਾ ਮੂੰਹ ਉਤਰਿਆ ਹੁੰਦਾ ਜੀ। ਹਾਂਜੀ, ਠੀਕ ਹੈ,
ਸਭ ਦਾ ਡੀਲ ਡੋਲ ਤਾਂ ਉਸੇ ਤਰ੍ਹਾਂ ਦਾ ਹੀ ਹੁੰਦਾ, ਲੇਕਿਨ ਆਪਾਂ ਚਿਹਰਾ ਦੇਖ ਕੇ ਦੱਸ ਦਿੰਦੇ ਆ ਵੀ ਯਾਰ ਇਹ ਪੈਂਤੀ ਕੁ ਸਾਲ ਦੀ ਲੇਡੀਜ਼ ਹੋਊਗੀ ਜਾਂ ਪੈਂਤੀ ਸਾਲ ਦਾ ਮੁੰਡਾ ਹੈ, ਇਹ ਪੰਜਾਹ ਸਾਲ ਦੀ ਲੇਡੀਜ਼ ਹੈ।
ਠੀਕ ਹੈ,
ਤਾਂ ਆਪਣੇ ਚਿਹਰੇ ਦੀ ਸਕਿਨ ਸਭ ਤੋਂ ਜ਼ਿਆਦਾ ਟੈਨਸ਼ਨ ਦੇ ਨਾਲ ਪ੍ਰਭਾਵਿਤ ਹੁੰਦੀ ਹੈ।
ਠੀਕ ਹੈ। ਅੱਛਾ, ਇੰਨੀ ਜ਼ਿਆਦਾ ਸੈਂਸਿਟਿਵ ਹੁੰਦੀ ਹੈ ਜੀ?
ਤੁਸੀਂ ਜੇ ਇੰਨੀ ਜ਼ਿਆਦਾ ਸੈਂਸਿਟਿਵ ਹੁੰਦੀ ਹੈ। ਤੁਸੀਂ ਇੱਕ ਚੀਜ਼ ਹੋਰ ਦੇਖੋ, ਤੁਹਾਡੀ ਕੋਈ ਅਚਨਚੇਤ ਆਪਾਂ ਨੂੰ ਕੋਈ ਗੱਲ ਆ ਕੇ ਕਹਿੰਦਾ, ਆਪਾਂ ਕਹਿੰਦੇ ਆਪਣੇ ਸਰੀਰ ਦੇ ਰੋਂਗਟੇ ਖੜੇ ਹੋ ਗਏ।
ਹਾਂਜੀ ਹਾਂ,
ਸਰੀਰ ਦੀ ਰੋਂਗਟੇ ਸਕਿਨ ਦੇ ਹੀ ਖੜੇ ਹੋਏ ਆ ਨਾ, ਆਪਣਾ ਲੀਵਰ ਤਾਂ ਨਹੀਂ ਖੜਾ ਹੋ ਗਿਆ, ਕਿਡਨੀ ਤਾਂ ਨਹੀਂ ਖੜੀ ਹੋ ਗਈ, ਠੀਕ ਹੈ, ਲੇਕਿਨ ਸਕਿਨ ਦੇ ਰੋਂਗਟੇ ਖੜੇ ਹੋ ਗਏ, ਆਪਣੇ ਬਾਲ ਖੜੇ ਹੋ ਜਾਂਦੇ ਆ ਸਕਿਨ ਦੇ ਉੱਤੇ।
ਹਾਂਜੀ, ਠੀਕ ਗੱਲ ਹੈ। ਹਾਂਜੀ ਹਾਂ,
ਤਾਂ ਸਕਿਨ ਆਪਣੀ ਸਭ ਤੋਂ ਸੈਂਸਿਟਿਵ ਪਾਰਟ ਹੈ ਔਰ ਟੈਨਸ਼ਨ ਦੇ ਨਾਲ ਸਭ ਤੋਂ ਜ਼ਿਆਦਾ ਪ੍ਰਭਾਵਿਤ ਇਹ ਹੁੰਦੀ ਹੈ।
ਠੀਕ ਹੈ, ਓਕੇ। ਤੇ ਫਿਰ ਡਾਕਟਰ ਸਾਹਿਬ, ਜਦੋਂ ਟੈਨਸ਼ਨ ਹੁੰਦੀ ਹੈ ਬੰਦੇ ਨੂੰ ਤੇ ਟੈਨਸ਼ਨ ਦੇ ਵਿੱਚ ਤੇ ਫਿਰ ਕਈ ਵਾਰ ਨੀਂਦ ਵੀ ਬਹੁਤ ਜ਼ਿਆਦਾ ਡਿਸਟਰਬ ਹੋ ਜਾਂਦੀ ਹੈ ਜੀ।
ਬਿਲਕੁਲ ਹੁੰਦੀ ਹੈ ਜੀ। ਦੇਖੋ, ਨੀਂਦ ਨਾ ਆਉਣਾ ਵੀ ਇੱਕ ਟੈਨਸ਼ਨ ਦਾ ਹੀ ਪਾਰਟ ਹੈ। ਜਦੋਂ ਤੁਹਾਡੇ ਦਿਮਾਗ ਦੇ ਉੱਤੇ, ਤੁਹਾਡੇ ਕੋਈ ਮਾਈਂਡ ਦੇ ਵਿੱਚ ਕੋਈ ਗੱਲ ਚੱਲ ਰਹੀ ਹੈ, ਤਾਂ ਉਹ ਗੱਲ ਹੀ ਤੁਹਾਨੂੰ ਟੈਨਸ਼ਨ ਦੇ ਰਹੀ ਹੈ ਨਾ, ਤਾਂ ਉਹ ਗੱਲ ਦੇ ਨਾਲ ਤੁਹਾਨੂੰ ਨਾ ਤਾਂ ਨੀਂਦ ਆਣੀ ਹੈ, ਔਰ ਨੀਂਦ ਤੋਂ ਬਾਅਦ ਫਿਰ ਤੁਹਾਨੂੰ ਅੱਗੇ ਤੁਹਾਡੀ ਬਾਡੀ 'ਚ ਹੋਰ ਪ੍ਰੋਬਲਮ ਆਉਣੀ ਹੈ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ, ਠੀਕ ਠੀਕ ਹੈ। ਜਿਵੇਂ ਕਿ ਜੀ?
ਜਿਵੇਂ ਕਿ ਹੁਣ ਆਪਾਂ ਗੱਲ ਕਰੀਏ, ਚਲੋ ਚਿਹਰੇ ਦੀ ਉਹ ਗੱਲ ਕਰਦੇ ਹਾਂ, ਸਕਿਨ ਦੀ ਗੱਲ ਕਰਦੇ ਹਾਂ, ਚਿਹਰੇ ਦੇ ਉੱਤੇ ਤੁਹਾਡੇ ਐਗਜ਼ੀਮਾ ਹੋਣਾ ਸ਼ੁਰੂ ਹੋ ਗਿਆ, ਮੁਹਾਸੇ ਹੋਣੇ ਸ਼ੁਰੂ ਹੋ ਗਏ, ਛਾਈਆਂ ਪੈਣੀਆਂ, ਪਿਗਮੈਂਟੇਸ਼ਨ ਹੋਣੀ ਸ਼ੁਰੂ ਹੋ ਗਈ। ਤਾਂ ਕਿਤੇ ਨਾ ਕਿਤੇ ਤੁਹਾਡੇ ਇਹ ਸਟ੍ਰੈਸ ਦਾ ਜਿਹੜਾ ਲੈਵਲ ਹੈ ਜਿੰਨਾ ਜ਼ਿਆਦਾ ਵੱਧਦਾ ਜਾਂਦਾ, ਉਨੀ ਜਿਹੜੀ ਤੁਹਾਡੀ ਪ੍ਰੋਬਲਮ ਹੈ ਉਹ ਚਿਹਰੇ ਤੇ ਆਉਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ,
ਤੁਹਾਡੇ ਅੱਖਾਂ ਦੇ ਨੀਚੇ ਡਾਰਕ ਸਰਕਲ ਬਣਨੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ।
ਹਾਂਜੀ, ਟੈਨਸ਼ਨ ਦੇ ਨਾਲ।
ਮਤਲਬ ਟੈਨਸ਼ਨ ਦੇ ਨਾਲ ਨਹੀਂ ਲੋਕ ਤਾਂ ਫਿਰ ਸਮਝ ਜਾਂਦੇ ਨੇ ਵੀ ਤੁਹਾਨੂੰ ਪਤਾ ਨਹੀਂ ਸਾਨੂੰ ਕੋਈ ਸਕਿਨ ਦੀ ਪ੍ਰੋਬਲਮ ਆ ਗਈ, ਜਿਹੜੇ ਸਾਡੇ ਡਾਰਕ ਸਰਕਲ ਹੋ ਗਏ, ਜਾਂ ਸਾਡੇ ਖਾਣ ਪੀਣ 'ਚ ਕੋਈ ਦਿੱਕਤਾਂ ਪਰੇਸ਼ਾਨੀਆਂ ਆ ਗਈਆਂ।
ਸਰ, ਖਾਣ ਪੀਣ ਦੇ ਵਿੱਚ ਤਾਂ ਜਿਹੜੀਆਂ ਪਰੇਸ਼ਾਨੀਆਂ ਆਉਣੀਆਂ ਉਹ ਤਾਂ ਆ ਹੀ ਰਹੀਆਂ, ਕਿਉਂਕਿ ਅੱਜ ਕੱਲ੍ਹ ਫਾਸਟ ਫੂਡ ਬਹੁਤ ਜ਼ੋਰਾਂ 'ਤੇ ਚੱਲ ਰਿਹਾ। ਹਰ ਕੋਈ ਬੰਦਾ, ਬੱਚੇ ਤੋਂ ਲੈ ਕੇ ਵੱਡੇ ਤੱਕ, ਹਰ ਕੋਈ ਫਾਸਟ ਫੂਡ ਦਾ ਦੀਵਾਨਾ ਹੋਇਆ ਵਾ।
ਠੀਕ ਹੈ, ਠੀਕ ਹੈ,
ਠੀਕ ਹੈ ਜੀ, ਪੀਜ਼ਾ, ਬਰਗਰ, ਨੂਡਲਸ ਅੱਜ ਕੱਲ੍ਹ ਤਾਂ ਘਰੇ ਬੈਠੇ ਬਿਠਾਏ ਔਡਰ ਦੇ ਕੇ ਆਉਣ ਲੱਗ ਗਏ। ਪੰਜ ਮਿੰਟ ਲੱਗਦੇ ਆ, ਮੋਬਾਈਲ 'ਤੇ ਔਡਰ ਦਿਓ, ਨਾਲ ਹੀ ਪੀਜ਼ਾ ਘਰੇ ਆ ਗਿਆ। ਠੀਕ ਹੈ, ਉਹ ਐਸੀਆਂ ਚੀਜ਼ਾਂ ਨਾਲ ਤਾਂ ਜਿਹੜੀਆਂ ਦਿੱਕਤਾਂ ਆ ਹੀ ਰਹੀਆਂ, ਪਰ ਟੈਨਸ਼ਨ ਵੀ ਇੱਕ ਇਹ ਮੂਲ ਕਾਰਨ ਜਿਹੜਾ ਹੈਗਾ ਅਸੀਂ ਸਮਝਦੇ ਹਾਂ।
ਜੀ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਜਿਹੜਾ ਇਹ ਟੈਨਸ਼ਨ ਹੈਗੀ ਹੈ, ਤੁਸੀਂ ਕਹਿ ਰਹੇ ਹੋ ਵੀ ਜਿਹੜੀਆਂ ਫਿਰ ਫੋੜੇ ਫਿੰਸੇ ਨਿਕਲਦੀਆਂ ਨੇ, ਕਈ ਵਾਰ ਟੈਨਸ਼ਨ ਨਾਲ ਵੀ ਨਿਕਲ ਜਾਂਦੇ ਨੇ। ਬਹੁਤ ਕਹਿੰਦੇ ਨੇ ਸਾਨੂੰ ਤਾਂ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਹੈ ਹੀ ਨਹੀਂ, ਫਿਰ ਵੀ ਸਾਡਾ ਮੂੰਹ ਹੈਗਾ ਜਿਹੜਾ ਜਿਹੜਾ ਗਲੋ ਹੋਣਾ ਚਾਹੀਦਾ ਸੀ, ਜਾਂ ਸਾਡੀ ਉਮਰ ਹਜੇ ਪੱਚੀ ਸਾਲ ਹੈ, ਪੈਂਤੀ ਸਾਲ ਹੈ, ਚਾਲੀ ਸਾਲ ਹੈ, ਲੱਗਿਆ ਬੁੱਢੇ ਵਾਂਗੂ ਜਾਈ ਜਾਂਦਾ ਜੀ ਸਾਡਾ ਫੇਸ ਲਟਕ ਗਿਆ ਜਿਹੜਾ।
ਜਿਨ੍ਹਾਂ ਦੀ ਸਕਿਨ ਲਟਕ ਜਾਂਦੀ ਹੈ, ਦੇਖੋ ਟੈਨਸ਼ਨ ਦਾ ਤਾਂ ਆਪਣਾ ਪਾਰਟ ਹੋ ਹੀ ਗਿਆ, ਉਸ ਤੋਂ ਬਾਅਦ ਜਿਹੜਾ ਤੁਹਾਡਾ ਪਾਰਟ ਹੋ ਗਿਆ ਉਹ ਆ ਗਿਆ ਖਾਣ ਪੀਣ ਦਾ, ਕਿਉਂਕਿ ਖਾਣ ਪੀਣ ਇੱਕ ਤਾਂ ਸ਼ੁੱਧ ਨਹੀਂ ਰਿਹਾ ਅੱਜ ਕੱਲ੍ਹ, ਇੱਕ ਆਪਾਂ ਬੇ ਟਾਈਮ ਖਾ ਰਹੇ ਹਾਂ, ਤੀਸਰਾ ਫਾਸਟ ਫੂਡ ਖਾ ਰਹੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਤਾਂ ਜਿਹੋ ਜਿਹੀਆਂ ਆਪਾਂ ਓਇਲੀ ਅੱਜ ਕੱਲ੍ਹ ਜ਼ਿਆਦਾ ਖਾਣ ਲੱਗ ਗਏ, ਜ਼ਿਆਦਾ ਤਲਿਆ ਖਾਣ ਲੱਗ ਗਏ, ਜ਼ਿਆਦਾ ਫਰਾਈ ਖਾਣ ਲੱਗ ਗਏ, ਤਾਂ ਉਹੋ ਜਿਹੀਆਂ ਜਿਹੜੀਆਂ ਚੀਜ਼ਾਂ ਆਪਣੇ ਬਲੱਡ ਦੇ ਅੰਦਰ ਜਾ ਕੇ ਜਦੋਂ ਬਲੱਡ ਦੇ ਅੰਦਰ ਗਰਮੀ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਉਹ ਆਪਣੇ ਸਕਿਨ ਦੇ ਉੱਤੇ, ਆਪਣੇ ਚਿਹਰੇ ਦੇ ਉੱਤੇ, ਚਾਹੇ ਤਾਂ ਛਾਈਆਂ ਦੇ ਰੂਪ ਦੇ ਵਿੱਚ, ਚਾਹੇ ਉਹ ਆਪਣਾ ਕਿੱਲ ਮੁਹਾਸਿਆਂ ਦੇ ਰੂਪ 'ਚ, ਚਾਹੇ ਉਹ ਟੈਨਿੰਗ ਦੇ ਰੂਪ ਦੇ ਵਿੱਚ, ਅੱਖਾਂ ਦੇ ਨੀਚੇ ਡਾਰਕ ਸਰਕਲ ਬਣਨਾ, ਤਾਂ ਉਹ ਆਪਣੇ ਚਿਹਰੇ ਦੇ ਉੱਤੇ ਜਿਹੜੀ ਹੈਗੀ ਆ ਉਹ ਆਉਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ।
ਠੀਕ ਹੈ ਡਾਕਟਰ ਸਾਹਿਬ, ਇਹ ਤਾਂ ਸਾਰੀਆਂ ਚੀਜ਼ਾਂ ਤੁਸੀਂ ਸਾਨੂੰ ਸਮਝਾ ਦਿੱਤੀਆਂ ਕਿ ਟੈਨਸ਼ਨ ਕਰਕੇ ਅਗਰ ਕੋਈ ਚੀਜ਼ ਸਾਡੀ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੁੰਦੀ ਹੈ ਤਾਂ ਸਾਡੀ ਫੇਸ ਦੀ ਸਕਿਨ ਹੈਗੀ ਹੈ, ਕਿਉਂਕਿ ਬਹੁਤ ਜ਼ਿਆਦਾ ਇਹ ਸੈਂਸਿਟਿਵ ਚੀਜ਼ ਹੈਗੀ ਹੈ।
ਬਿਲਕੁਲ ਸੈਂਸਿਟਿਵ ਸਕਿਨ ਹੈ।
ਅੱਛਾ, ਤੇ ਫਿਰ ਇਹਦਾ ਹੱਲ ਕੀ ਹੈ? ਕੁਦਰਤ ਨੇ ਹੱਲ ਕੀ ਰੱਖਿਆ ਜੀ?
ਦੇਖੋ, ਕੁਦਰਤ ਨੇ ਇਹਦੇ ਵਿੱਚ ਬਹੁਤ ਵਧੀਆ ਇੱਕ ਸਾਨੂੰ ਰਾਮਬਾਨ ਔਸ਼ਧੀ ਦੇ ਰੱਖੀ ਹੈ, ਲੇਕਿਨ ਉਹਦੇ ਬਾਰੇ ਪਤਾ ਬਹੁਤ ਘੱਟ ਲੋਕਾਂ ਨੂੰ ਹੈ, ਜਿਹੜੀ ਕਿ ਮੈਂ ਤੁਹਾਨੂੰ ਅੱਜ ਲੋਕਾਂ ਦੇ ਰੂਬਰੂ ਕਰਾਉਣ ਲੱਗਿਆ।
ਅੱਛਾ,
ਸਭ ਤੋਂ ਜ਼ਿਆਦਾ ਜਿਹੜੀ ਹੈਗੀ ਹੈ, ਇਹ ਬਬੂਨੇ ਦੇ ਫੂਲ ਹੈਗੇ ਆ, ਇਹ ਉਹਨਾਂ ਦੇ ਅਸੀਂ ਪੱਤਿਆਂ ਦਾ ਜਿਹੜਾ ਫੁੱਲਾਂ ਦਾ ਇੱਕ ਮਿਕਸਚਰ ਬਣਾਇਆ ਹੋਇਆ।
ਠੀਕ ਹੈ, ਠੀਕ ਹੈ।
ਇਹਨੂੰ ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਸ਼ਾਮਲ ਕਰ ਲਓ, ਤੁਹਾਡੀ ਟੈਨਸ਼ਨ ਛੂ ਮੰਤਰ,
ਟੈਨਸ਼ਨ ਛੂ ਮੰਤਰ।
ਟੈਨਸ਼ਨ ਛੂ ਮੰਤਰ। ਇਹ ਐਡੀ ਪਾਵਰਫੁਲ ਚੀਜ਼ ਹੈ ਇਹ ਇਸ ਦੁਨੀਆ ਦੇ ਵਿੱਚ, ਇਸ ਧਰਤੀ ਦੇ ਉੱਤੇ ਕੁਦਰਤ ਨੇ ਜੋ ਆਪਾਂ ਨੂੰ ਦਿੱਤੀ ਹੋਈ ਹੈ, ਲੇਕਿਨ ਆਪਾਂ ਇਸ ਚੀਜ਼ ਤੋਂ ਅਣਜਾਣ ਹੈ ਹਲੇ।
ਫਿਰ ਜਿਹੜੇ ਲੋਕ ਗੋਲੀਆਂ ਖਾਂਦੇ ਨੇ, ਗੋਲੀਆਂ ਤੋਂ ਪਹਿਲਾਂ ਕੰਮ ਕਰੇਗਾ? ਉਹ ਜਿਹੜੇ ਨੀਂਦ ਨੂੰ ਦੀਆਂ ਗੋਲੀਆਂ ਖਾਈ ਜਾਂਦੇ ਨੇ, ਟੈਨਸ਼ਨ ਵਾਲੀਆਂ ਗੋਲੀਆਂ ਖਾਂਦੇ ਨੇ।
ਸਰ, ਜੇ ਜਦੋਂ ਤੁਸੀਂ ਇਹ ਸਾਡੀ ਬਬੂਨੋ ਦੇ ਫੁੱਲਾਂ ਦੇ ਪੱਤੇ ਦਾ ਤੁਸੀਂ ਚਾਹ ਪੀਣੀ ਸ਼ੁਰੂ ਕਰਤੀ ਨਾ, ਇਹਨੂੰ ਆਪਾਂ ਚਾਹ ਦੇ ਰੂਪ 'ਚ ਪੀਵਾਂਗੇ।
ਅੱਛਾ,
ਜਦੋਂ ਤੁਸੀਂ ਇਹਦੀ ਚਾਹ ਸ਼ੁਰੂ ਕਰਤੀ, ਤੁਹਾਡੀ ਜਿਹੜੀ ਟੈਨਸ਼ਨ ਹੈ, ਇੱਕ ਸਿਪ ਲਿੱਤੀ, ਟੈਨਸ਼ਨ ਬਾਹਰ।
ਇੱਕ ਸਿਪ ਦੇ ਨਾਲ, ਪਹਿਲੀ ਸਿਪ ਅੰਦਰ ਤੇ ਟੈਨਸ਼ਨ jalandhar.
ਚਲੋ ਐ ਕਹਿ ਲਓ, ਇਹ ਵੀ ਤੁਹਾਡੀ ਗੱਲ ਠੀਕ ਹੈ ਵੀ ਇੱਕ ਸਿਪ ਅੰਦਰ ਟੈਨਸ਼ਨ jalandhar, ਐ ਕਹਿ ਲਓ।
ਠੀਕ ਹੈ, ਤੇ ਫਿਰ ਕੀ ਕੀ ਫਾਇਦਾ ਹੋਣ ਵਾਲਾ ਇਸ ਤੁਹਾਡੇ ਬਬੂਨੇ ਦੇ ਜਿਹੜੇ ਇਹ ਤੁਸੀਂ ਨੁਸਖਾ, ਫੁੱਲਾਂ ਵਾਲਾ ਨੁਸਖਾ ਬਣਾਇਆ ਤੁਸੀਂ?
ਚਲੋ ਦੇਖੋ, ਸਾਡਾ ਮਕਸਦ ਹੈ ਤੁਹਾਡੀ ਟੈਨਸ਼ਨ ਨੂੰ ਦੂਰ ਕਰਨਾ।
ਠੀਕ ਹੈ,
ਜਦੋਂ ਉਹਨੇ ਤੁਹਾਡੀ ਟੈਨਸ਼ਨ ਦੂਰ ਕਰਤੀ, ਤੁਹਾਡੀ ਬਾਡੀ ਦੇ ਵਿੱਚ ਆਪਣੇ ਆਪ ਪੋਜ਼ਿਟਿਵ ਸਾਈਨ ਆਣੇ ਸ਼ੁਰੂ ਹੋ ਜਾਣਗੇ।
ਠੀਕ ਹੈ। ਕੀ ਫਰਕ ਪਊਗਾ ਇਹ ਚਾਹ ਪੀਣ ਨਾਲ, ਤੁਹਾਡੇ ਨੁਸਖੇ ਵਾਲੀ ਚਾਹ?
ਦੇਖੋ, ਇਸ ਚਾਹ ਪੀਣ ਦੇ ਨਾਲ ਜਿਹੜੀ ਤੁਹਾਡੀ ਬਾਡੀ ਦੇ ਵਿੱਚ ਸਕਿਨ ਦੇ ਉੱਤੇ ਪ੍ਰੋਬਲਮਸ ਆ ਰਹੀਆਂ ਸੀਗੀਆਂ, ਤੁਹਾਨੂੰ ਨੀਂਦ ਨਹੀਂ ਆ ਰਹੀ ਸੀਗੀ, ਇਹਦੇ ਨਾਲ ਤੁਹਾਨੂੰ ਹੋਰ ਵੀ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਆਉਂਦੀਆਂ, ਜਿਵੇਂ ਕਿਸੇ ਨੂੰ ਹਾਰਟ ਅਟੈਕ ਆਉਣਾ ਸ਼ੁਰੂ ਹੋ ਜਾਂਦਾ ਹੈ, ਕਿਸੇ ਨੂੰ ਪਾਇਲਸ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਇਹ ਸਾਰਾ ਉਸੇ ਚੀਜ਼ ਦਾ ਪਾਰਟ ਹੈ, ਕਿਉਂਕਿ ਬਾਡੀ ਦੇ ਜਿਹੜੇ ਆਰਗਨਸ ਨੇ ਨਾ, ਉਹ ਕਿਤੇ ਨਾ ਕਿਤੇ ਡਿਸਟਰਬ ਹੋ ਜਾਂਦੇ ਆ, ਅਨਬੈਲੈਂਸ ਹੋ ਜਾਂਦੇ ਆ। ਤਾਂ ਜਦੋਂ ਪ੍ਰੋਪਰ ਵਰਕ ਨਹੀਂ ਕਰਨਗੇ ਤਾਂ ਬਾਡੀ ਪੂਰੀ ਜਿਹੜਾ ਹੈਗੀ ਆ ਉਹ ਡਿਸਟਰਬ ਹੋਏਗੀ। ਜਦੋਂ ਟੈਨਸ਼ਨ ਖਤਮ ਹੋ ਗਈ, ਤੁਹਾਡੀ ਬਾਡੀ ਨੇ ਪੂਰਾ ਵਧੀਆ ਕੰਮ ਕਰਨਾ, ਤਾਂ ਤੁਹਾਡੀ ਜਿਹੜੀ ਸਾਰੀ ਬਾਡੀ ਆ ਉਹ ਸਹੀ ਹੋਣੀ ਸ਼ੁਰੂ ਹੋ ਜਾਏਗੀ।
ਪਰ ਬਹੁਤ ਵਾਰ ਡਾਕਟਰ ਸਾਹਿਬ ਮੈਂ ਦੇਖਿਆ ਕਿ ਚਲੋ ਟੈਨਸ਼ਨ ਖਤਮ ਹੋ ਗਈ, ਲੇਕਿਨ ਟੈਨਸ਼ਨ ਦੇ ਨਿਸ਼ਾਨ ਰਹਿ ਜਾਂਦੇ ਨੇ ਚਿਹਰੇ ਦੇ ਉੱਤੇ, ਕੋਈ ਦਾਗ, ਕੋਈ ਧੱਬੇ, ਕੋਈ ਫਿੰਸੀਆਂ।
ਬਿਲਕੁਲ
ਉਹ ਕਹਿੰਦੇ ਵੀ ਇਹ ਟੈਨਸ਼ਨ ਤਾਂ ਮੇਰੀ ਹੈ ਨਹੀਂ, ਲੇਕਿਨ ਫੌੜਿਆਂ ਤੇ ਦਾਗ ਧੱਬੇ ਬਹੁਤ ਨੇ। ਫਿਰ ਉਹਨਾਂ ਵਾਸਤੇ ਇਹ ਇਹ ਕੀ ਕੀਤਾ ਜਾ ਸਕਦਾ ਜੀ?
ਸਰ, ਦੇਖੋ, ਉਹਦੇ ਵਾਸਤੇ ਫਿਰ ਸਾਡੇ ਕੋਲੇ ਰਾਮਬਾਣ ਜਿਹੜੀ ਸਾਡੀ ਆਯੁਰਵੈਦਿਕ ਦਵਾਈ ਹੈ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
ਠੀਕ ਹੈ,
ਇਹਦੇ ਵਿੱਚ ਦੇਖੋ ਖਾਣ ਵਾਲੀ ਦਵਾਈ ਵੀ ਹੈਗੀ ਹੈ ਤੇ ਇੱਕ ਅਸੀਂ ਇਹ ਕਰੀਮ ਤਿਆਰ ਕੀਤੀ ਹੋਈ ਹੈ, ਜਿਹੜੀ ਕਿ ਤੁਸੀਂ ਚਿਹਰੇ ਤੇ ਲਗਾਣੀ ਹੈ, ਔਰ ਚਿਹਰੇ ਦੇ ਉੱਤੇ ਲਗਾਉਣ ਤੋਂ ਕੁਝ ਦਿਨਾਂ ਤੋਂ ਬਾਅਦ ਤੁਹਾਡਾ ਚਿਹਰਾ ਇੰਨਾ ਗਲੋ ਕਰਨਾ ਸ਼ੁਰੂ ਕਰ ਦੇਗਾ, ਤੁਹਾਨੂੰ ਕੋਈ ਵੀ ਫੇਸ਼ੀਅਲ ਕਰਾਉਣ ਤੱਕ ਦੀ ਜਿਹੜੀ ਜ਼ਰੂਰਤ ਹੈ ਉਹ ਮੁੜ ਕੇ ਨਹੀਂ ਪੈਣੀ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਇਸ ਦੇ ਨਾਲ ਇਸ ਤਰ੍ਹਾਂ ਦਾ ਕੀ ਹੈ ਜੀ?
ਇਸ ਦੇ ਨਾਲ ਇਹਦੇ ਵਿੱਚ ਜੜੀਆਂ ਬੂਟੀਆਂ ਦਾ ਮਿਸ਼ਰਣ ਹੈ ਜੀ ਸਾਰਾ, ਜੋ ਵੀ ਕੁਝ ਇਹ ਸਾਰਾ ਕੁਝ ਕੁਦਰਤੀ ਹੈ। ਇਹਦੇ ਵਿੱਚ ਕੋਈ ਵੀ ਐਸੀ ਕੈਮੀਕਲ ਜਾਂ ਕੋਈ ਵੀ ਇੰਗਲਿਸ਼ ਦਵਾਈ ਅਸੀਂ ਯੂਜ਼ ਨਹੀਂ ਕਰਦੇ, ਪਿਓਰ ਆਰਗੈਨਿਕ ਹੈ ਔਰ ਜੜੀਆਂ ਬੂਟੀਆਂ ਤੋਂ ਔਰ ਜੋ ਕੁਦਰਤ ਨੇ ਆਪਾਂ ਨੂੰ ਦਿੱਤਾ ਹੈ ਉਸ ਤੋਂ ਬਣਿਆ ਹੋਇਆ ਹੈ।
ਅੱਛਾ, ਰੰਗ ਵੀ ਗੋਰਾ ਕਰੂ ਜੀ?
ਦੇਖੋ, ਰੰਗ ਗੋਰਾ ਵੀ ਕਰੂਗਾ। ਉਹਦਾ ਕਾਰਨ ਕੀ ਹੈ ਕਿ ਜਦੋਂ ਕਿਸੇ ਦੇ ਚਿਹਰੇ ਤੇ ਦਾਗ ਧੱਬੇ ਛਾਈਆਂ ਪੈ ਗਈਆਂ ਤਾਂ ਉਹਨਾਂ ਨੇ ਉਹ ਰੰਗ ਨੂੰ ਕਾਲਾ ਕਰ ਦੇਣਾ। ਬਾਕੀ ਰਹੀ ਗੱਲ ਦੂਜੀ ਤਰ੍ਹਾਂ ਕਾਲੇ ਹੋਣ ਦੀ, ਤਾਂ ਸ਼ਾਇਦ ਜੇ ਨਾ ਕਰਦੀ ਫਿਰ ਮੈਂ ਵੀ ਆਪਣਾ ਰੰਗ ਕਾਲਾ ਤੋਂ ਗੋਰਾ ਕਰ ਲੈਂਦਾ, ਲੇਕਿਨ ਮੇਰੇ ਚਿਹਰੇ ਤੇ ਤੁਹਾਨੂੰ ਕੋਈ ਦਾਗ ਧੱਬੇ ਛਾਈਆਂ ਨਹੀਂ ਦਿਖ ਰਹੇ ਨਾ। ਸਿਰਫ ਦੇਖੋ, ਜੋ ਕੁਦਰਤ ਨੇ ਰੰਗ ਦਿੱਤਾ ਉਹ ਰੰਗ ਨੂੰ ਅਸੀਂ ਨਹੀਂ ਬਦਲ ਸਕਦੇ, ਲੇਕਿਨ ਜਿਹੜੇ ਦਾਗ ਧੱਬੇ ਛਾਈਆਂ ਦੀ ਵਜ੍ਹਾ ਕਰਕੇ ਤੁਹਾਡਾ ਜਿਹੜਾ ਸਕਿਨ ਦਾ ਕਲਰ ਹੈ ਉਹ ਡਾਰਕ ਹੋ ਗਿਆ, ਤਾਂ ਉਹ ਇਸ ਵਜ੍ਹਾ ਕਰਕੇ ਜਿਹੜਾ ਤੁਹਾਡਾ ਇਹ ਬਿਲਕੁਲ ਫੇਅਰ ਹੋਣਾ ਸ਼ੁਰੂ ਹੋ ਜਾਏਗਾ।
ਅੱਛਾ, ਚਲੋ ਇਹ ਤਾਂ ਰਹੀ, ਤੁਸੀਂ ਕਹਿ ਰਹੇ ਹੋ ਵੀ ਜਿਹੜੇ ਜਿਹੜਾ ਕਣਕ ਵੰਨਾ ਰੰਗ ਹੈਗਾ ਜਾਂ ਥੋੜਾ ਜਿਹਾ ਕਣਕ ਵੰਨੇ ਤੋਂ ਅੱਗੇ ਦੀ ਗੱਲ ਕਰੀਏ, ਅਗਰ ਕਾਲੇਪਨ ਤੇ ਤੁਹਾਡਾ ਰੰਗ ਹੈਗਾ ਤੇ ਫਿਰ ਉਹਨੂੰ ਲਾਲ ਤਾਂ ਕੀਤਾ ਜਾ ਸਕਦਾ, ਸੂਹਾ ਤਾਂ ਬਣਾਇਆ ਜਾ ਸਕਦਾ। ਬਹੁਤ ਲੋਕ ਮੈਂ ਦੇਖੇ ਨੇ, ਰੰਗ ਜ਼ਰੂਰ ਥੋੜਾ ਜਿਹਾ ਕਾਲੇ ਵਾਲੇ ਪਾਸੇ ਨੂੰ ਹੁੰਦਾ, ਪਰ ਉਹਨਾਂ ਦੇ ਨੈਣ ਨਕਸ਼ ਬੜੇ ਸੋਹਣੇ ਲੱਗ ਸਕਦੇ ਨੇ, ਪਰ ਫਿੰਸੀਆਂ ਨੇ ਉਹਨਾਂ ਤੇ ਹੋਰ ਜ਼ਿਆਦਾ ਕੰਮ ਖਰਾਬ ਕਰ ਦਿੰਦਾ, ਫੌੜੇ ਹੋਰ ਜ਼ਿਆਦਾ ਕੰਮ ਖਰਾਬ ਕਰ ਦਿੰਦੇ ਨੇ, ਪਿਗਮੈਂਟੇਸ਼ਨ ਜਿਹੜੀ ਹੋ ਜਾਂਦੀ ਹੈ, ਡਾਰਕ ਸਰਕਲ ਜਿਹੜੇ ਹੋ ਜਾਂਦੇ ਨੇ, ਉਹਨਾਂ ਨੂੰ ਰਿਲੀਫ ਦੇਗੀ ਇਹ?
ਬਿਲਕੁਲ ਦੇਗੀ ਜੀ। ਉਹਦੇ ਨਾਲ ਅਸੀਂ ਦੋਨਾਂ ਦਾ ਇੱਕ ਕੰਬੀਨੇਸ਼ਨ ਦਿੰਦੇ ਹਾਂ, ਖਾਣ ਵਾਲੀ ਦਵਾਈ ਦਾ ਵੀ ਤੇ ਲਗਾਉਣ ਵਾਲੀ ਦਾ ਵੀ, ਕਿਉਂਕਿ ਦੇਖੋ ਕਿਤੇ ਨਾ ਕਿਤੇ ਆਪਣੇ ਬਲੱਡ ਦੇ ਅੰਦਰ ਇਨਫੈਕਸ਼ਨ ਹੁੰਦੀ ਹੈ, ਗਰਮੀ ਹੁੰਦੀ ਹੈ, ਜਿਹਦੀ ਵਜ੍ਹਾ ਕਰਕੇ ਚਿਹਰੇ ਤੇ ਦਿੱਕਤ ਆ ਰਹੀ ਹੈ। ਤਾਂ ਜਦੋਂ ਅਸੀਂ ਇਹ ਖਾਣ ਵਾਲੀ ਦਵਾਈ ਦਿੰਦੇ ਹਾਂ, ਉਹ ਇੰਟਰਨਲ ਕੰਮ ਕਰਦੀ ਹੈ ਦਵਾਈ, ਤੁਹਾਡੀ ਬਾਡੀ ਦੇ ਅੰਦਰ ਜਿੰਨੀ ਵੀ ਐਲਰਜੀ ਹੈ ਉਹਨੂੰ ਬਾਹਰ ਕੱਢਦੀ ਹੈ, ਤੁਹਾਡੀ ਜਿੰਨੀ ਵੀ ਖੂਨ ਦੇ ਵਿੱਚ ਗਰਮੀ ਹੈ ਉਹਨੂੰ ਬਾਹਰ ਕੱਢਦੀ ਹੈ, ਤੁਹਾਡੇ ਲੀਵਰ ਨੂੰ ਤੰਦਰੁਸਤ ਕਰਦੀ ਹੈ, ਤੇ ਜਿਹੜੀ ਤੁਹਾਡੇ ਚਿਹਰੇ ਤੇ ਪ੍ਰੋਬਲਮ ਆ ਚੁੱਕੀ ਹੈ ਉਹ ਸਾਡੀ ਇਸ ਕਰੀਮ ਨੇ ਸਹੀ ਕਰ ਦੇਣੀ ਹੈ। ਤੁਹਾਡੇ ਚਿਹਰੇ ਤੇ ਗਲੋ ਕਰਨਾ ਹੈ, ਤੁਹਾਡੇ ਚਿਹਰੇ ਦੀ ਪਿਗਮੈਂਟੇਸ਼ਨ ਹੈ ਉਹਨੂੰ ਮਿਨੀਮਾਈਜ਼ ਕਰਨਾ ਹੈ, ਤਾਂ ਕਿ ਜਿਹੜੇ ਉਹ ਡਾਰਕ ਸਰਕਲ ਬਣੇ ਹੋਏ ਨੇ ਤਾਂ ਉਹ ਹੌਲੀ ਹੌਲੀ ਜਿਹੜੇ ਹੈਗੇ ਆ ਉਹ ਉਹਨਾਂ ਦਾ ਜਿਹੜਾ ਕਲਰ ਹੈ ਉਹ ਧੀਮਾ ਪੈਣਾ ਸ਼ੁਰੂ ਹੋ ਜਾਏਗਾ ਔਰ ਕੁਝ ਟਾਈਮ ਬਾਅਦ ਤੁਹਾਡਾ ਚਿਹਰਾ ਜਿਹੜਾ ਹੈਗਾ ਬਿਲਕੁਲ ਸਾਫ਼ ਹੋ ਜਾਏਗਾ।
ਅੱਛਾ ਡਾਕਟਰ ਸਾਹਿਬ, ਇਹ ਤਾਂ ਨਹੀਂ ਹੈਗਾ ਵੀ ਜਿੰਨਾ ਟਾਈਮ ਅਸੀਂ ਲਗਾਵਾਂਗੇ ਉਨਾ ਟਾਈਮ ਹੀ ਇਹਦਾ ਅਸਰ ਰਹੇ, ਕਿਉਂਕਿ ਜਿਹੜੀਆਂ ਬਾਜ਼ਾਰੀ ਕਰੀਮਾਂ ਜਾਂ ਕੈਮੀਕਲ ਭਰਪੂਰ ਅਸੀਂ ਇਸ ਵੇਲੇ ਸਾਡੀਆਂ ਭੈਣਾਂ ਲਗਾਉਂਦੀਆਂ ਨੇ ਜਾਂ ਸਾਡੇ ਵੀਰ ਲਗਾਉਂਦੇ ਨੇ, ਉਹ ਕਹਿੰਦੇ ਜਦੋਂ ਤੱਕ ਤਾਂ ਅਸੀਂ ਲਗਾਈ ਉਦੋਂ ਤੱਕ ਤਾਂ ਅਸਰ ਰਿਹਾ, ਤੇ ਜਦੋਂ ਅਸੀਂ ਛੱਡਤੀ ਤੇ ਹੋਰ ਜ਼ਿਆਦਾ ਭੱਠਾ ਬਹਿ ਗਿਆ।
ਦੇਖੋ, ਸਾਡੀ ਇਸ ਕਰੀਮ ਦੀ ਬਦੌਲਤ ਤਾਂ ਇਹ ਦਿੱਕਤ ਨਹੀਂ ਆਊਗੀ, ਲੇਕਿਨ ਹਾਂ ਉਹਨਾਂ ਨੂੰ ਆਪਣੇ ਖਾਣ ਪੀਣ ਦਾ ਜ਼ਰੂਰ ਧਿਆਨ ਰੱਖਣਾ ਪਊਗਾ ਵੀ ਜਿਹੜੀਆਂ ਚੀਜ਼ਾਂ ਅਸੀਂ ਇਸ ਚੀਜ਼ ਦੇ ਵਿੱਚ ਮਨਾ ਕਰਦੇ ਆਂ ਵੀ ਆਹ ਵਾਲੀਆਂ ਚੀਜ਼ਾਂ ਤੁਸੀਂ ਨਹੀਂ ਖਾਣੀਆਂ, ਤਾਂ ਉਹ ਚੀਜ਼ਾਂ ਦਾ ਕਿਤੇ ਨਾ ਕਿਤੇ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਬਿਲਕੁਲ ਨਹੀਂ ਖਾਣੀਆਂ, ਕਿਉਂਕਿ ਦੇਖੋ ਆਪਾਂ ਇੱਕ ਆਪਣੀ ਵੀ ਹਰ ਇੱਕ ਚੀਜ਼ ਖਾਣ ਨੂੰ ਦਿਲ ਕਰਦਾ ਜਿਹੜੀ ਕੁਦਰਤ ਨੇ ਬਣਾਈ ਹੈ, ਲੇਕਿਨ ਉਹਦੀ ਇੱਕ ਲਿਮਟ ਹੁੰਦੀ ਹੈ, ਤਾਂ ਜੇ ਆਪਾਂ ਉਸ ਲਿਮਟ ਦੇ ਵਿੱਚ ਉਸ ਚੀਜ਼ ਨੂੰ ਖਾਂਦੇ ਹਾਂ ਤਾਂ ਆਪਾਂ ਨੂੰ ਜਿਹੜਾ ਉਹਦਾ ਨੁਕਸਾਨ ਹੈ ਉਹਨਾਂ ਨਹੀਂ ਕਰੇਗੀ।
ਅੱਛਾ, ਜਿਹੜੀ ਇਹ ਚੀਜ਼ ਅਸੀਂ ਇਹ ਸਮਝਾਂਗੇ ਨੁਸਖਾ ਫਾਰਮੂਲਾ ਕਿਵੇਂ ਇਹਦੀ ਚਾਹ ਬਣਾਉਣੀ ਹੈ, ਡਾਕਟਰ ਸਾਹਿਬ ਨੇ ਕਹਿਣਾ ਹੈ ਕਿ ਇਹ ਬਬੂਨੇ ਦੇ ਫੁੱਲਾਂ ਦੀ ਚਾਹ ਹੈਗੀ ਹੈ ਜਿਹੜੀ ਅੱਜ ਡਾਕਟਰ ਸਾਹਿਬ ਤੁਹਾਡੇ ਨਾਲ ਸਾਂਝੀ ਕਰਨਗੇ। ਅੱਛਾ, ਇਹ ਦੱਸ ਦਿਓ ਡਾਕਟਰ ਸਾਹਿਬ ਕਿ ਜਿਹੜੀ ਇਹ ਤੁਹਾਡਾ ਨੁਸਖਾ ਫਾਰਮੂਲਾ ਹੈ ਇਹਦਾ ਇਸਤੇਮਾਲ ਕਿਵੇਂ ਕਰਨਾ ਹੈ ਜੀ ਆਪਾਂ?
ਜਿਹੜੀ ਇਹ ਕਰੀਮ ਹੈਗੀ ਹੈ ਜੀ, ਦੇਖੋ ਇਹ ਕਰੀਮ ਜਦੋਂ ਵੀ ਆਪਾਂ ਲਗਾਣੀ ਹੈ, ਇਹ ਪਹਿਲੀ ਗੱਲ ਤਾਂ ਲਗਾਣੀ ਸਿਰਫ ਰਾਤ ਨੂੰ ਸੌਣ ਤੋਂ ਪਹਿਲਾਂ।
ਠੀਕ ਹੈ।
ਸੌਣ ਤੋਂ ਪਹਿਲਾਂ ਆਪਾਂ ਨੇ ਮੂੰਹ ਨੂੰ ਚੰਗੀ ਤਰ੍ਹਾਂ ਧੋ ਲੈਣਾ ਫੇਸ ਵਾਸ਼ ਦੇ ਨਾਲ। ਅਸੀਂ ਰਿਕਮੈਂਡ ਕਰਦੇ ਹਾਂ ਵੀ ਹਿਮਾਲਿਆ ਦਾ ਫੇਸ ਵਾਸ਼ ਲਿਆਓ ਨੀਮ ਵਾਲਾ, ਕਿਉਂਕਿ ਉਹ ਪਿਓਰ ਹਰਬਲ ਹੈ। ਤਾਂ ਉਹਦੇ ਨਾਲ ਤੁਸੀਂ ਆਪਣਾ ਫੇਸ ਵਾਸ਼ ਕਰ ਲਿਆ ਤਾਂ ਕਿ ਸਾਰੇ ਦਿਨ ਦੀ ਕੋਈ ਡਸਟ ਵਗੈਰਾ ਮੂੰਹ ਤੇ ਪਈ ਹੋਈ ਹੈ ਜਾਂ ਕਿਸੇ ਨੇ ਮੇਕਅਪ ਕੀਤਾ ਹੋਇਆ ਤਾਂ ਉਹ ਜਿਹੜੀ ਸਕਿਨ ਹੈ ਬਿਲਕੁਲ ਡਸਟ ਫ੍ਰੀ ਹੋ ਜਾਵੇ। ਉਸ ਤੋਂ ਬਾਅਦ ਤੁਸੀਂ ਇਸ ਕਰੀਮ ਨੂੰ ਆਪਣੇ ਚਿਹਰੇ ਤੇ ਪਹਿਲਾਂ ਲਗਾ ਲੈਣਾ, ਦੇਖੋ ਮੈਂ ਲਗਾ ਕੇ ਦਿਖਾ ਰਿਹਾ, ਠੀਕ ਹੈ।
ਠੀਕ ਹੈ।
ਫਿਰ ਤੁਸੀਂ ਉਸ ਨੂੰ ਆਪਣੇ ਚਿਹਰੇ ਦੇ ਉੱਤੇ ਹੌਲੀ ਹੌਲੀ ਕਰਕੇ, ਹਾਂ, ਥੋੜ੍ਹੀ ਜਿਹੀ ਉਹ ਲੱਗੇਗੀ ਜੀ ਇਹ ਬਿਲਕੁਲ।
ਤੇ ਤੁਸੀਂ ਜਮੀ ਇੰਨੀ ਕੁ ਲਾਈ ਹੈ ਜੀ? ਇਹ ਕਿੰਨਾ ਟਾਈਮ ਚੱਲੇਗੀ ਜੀ ਡੱਬੀ?
ਇਹ ਇਹ ਤੁਹਾਡੀ ਇੱਕ ਡੱਬੀ ਪੂਰਾ ਇੱਕ ਮਹੀਨਾ ਚੱਲਦੀ ਹੈ ਜੀ, ਇੱਕ ਮਹੀਨੇ ਤੋਂ ਵੀ ਉੱਤੇ, ਹਾਂਜੀ, ਇੱਕ ਮਹੀਨੇ ਤੋਂ ਵੀ ਉੱਤੇ ਚੱਲੇਗੀ।
ਇੰਨੀ ਕੁ?
ਫਿਰ ਤੁਸੀਂ ਇਸ ਨੂੰ ਆਪਣੇ ਚਿਹਰੇ ਦੇ ਉੱਤੇ ਪੂਰੀ ਤਰ੍ਹਾਂ ਸਾਰੇ ਫੈਲਾ ਲੈਣੀ ਹੈ ਬਸ।
ਠੀਕ ਹੈ।
ਇਹ ਤੁਸੀਂ ਸਿਰਫ ਲਗਾਣੀ ਰਾਤ ਰਾਤ ਨੂੰ ਹੈ, ਹੋਰ ਤੁਸੀਂ ਇਹਦਾ ਇਸਤੇਮਾਲ ਨਹੀਂ ਕਰਨਾ, ਸਿਰਫ ਰਾਤ ਰਾਤ ਨੂੰ ਲਗਾਣੀ ਹੈ।
ਹਾਂਜੀ, ਜੀ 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 ਜੀ
ਦਿਨੇ ਦੋ ਟਾਈਮ ਸਾਡੀ ਇਹ ਦਵਾਈ ਦਾ ਸੇਵਨ ਕਰਨਾ, ਸਵੇਰ ਤੇ ਸ਼ਾਮ, ਤਾਜ਼ੇ ਪਾਣੀ ਦੇ ਨਾਲ।
ਠੀਕ ਹੈ। ਤੇ ਬਿਊਟੀ ਪਾਰਲਰ?
ਬਿਊਟੀ ਪਾਰਲਰ ਭੁੱਲ ਜਾਓਗੇ, ਬਿਊਟੀ ਪਾਰਲਰ ਭੁੱਲ ਜਾਓਗੇ ਤੁਸੀਂ, ਆਪਣੀਆਂ ਜਿਹੜੀਆਂ ਸਨੈਪਚੈਟ ਦੇ ਉੱਤੇ ਉਹ ਕੀ ਲਾਉਂਦੇ ਆ, ਫਿਲਟਰ ਲਾਉਂਦੇ ਆ, ਉਹ ਫਿਲਟਰ ਵੀ ਭੁੱਲ ਜਾਣਗੇ ਲਗਾਉਣੇ, ਕਿਉਂਕਿ ਚਿਹਰਾ ਜਦੋਂ ਤੁਹਾਡਾ ਪਹਿਲਾਂ ਹੀ ਇੰਨਾ ਜ਼ਿਆਦਾ ਗਲੋ ਕਰੇਗਾ, ਇੰਨਾ ਜ਼ਿਆਦਾ ਸ਼ਾਈਨ ਕਰੇਗਾ, ਫਿਲਟਰ ਕਾਹਦੇ ਲਈ ਲਾਉਂਦੇ ਆ ਵੀ ਤਾਂ ਕਿ ਉਹਦੇ ਉੱਤੇ, ਹਾਂ, ਉਹ ਚੀਜ਼ਾਂ ਤੁਹਾਨੂੰ ਇਹ ਨੈਚੁਰਲ ਮਿਲਣੀਆਂ ਸ਼ੁਰੂ ਹੋ ਜਾਣਗੀਆਂ।
ਫਿਲਟਰ ਫਿਲਟਰ ਜੀ ਜੀ ਸੁਹੱਪਣ ਆਵੇ। ਕੀ ਬਾਤ ਹੈ, ਕੀ ਬਾਤ,
ਔਰ ਜੇ ਤੁਸੀਂ ਫਿਲਟਰ ਲਾ ਲਿਆ, ਫਿਰ ਤਾਂ ਤੁਸੀਂ ਐਂ ਸਮਝੋ ਵੀ ਇੱਕ ਪਰੀ ਉਹਦੇ ਵਿੱਚ ਦਿਖੇਗੀ ਵੀ ਪਰੀ ਫੋਟੋ ਖਿੱਚ ਰਹੀ ਹੈ।
ਕੀ ਬਾਤ ਹੈ। ਜੀ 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 ਡਾਕਟਰ ਸਾਹਿਬ, ਚਲੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੀਆਂ ਚੀਜ਼ਾਂ ਬਹੁਤ ਧਿਆਨ ਨਾਲ ਸਾਨੂੰ ਸਮਝਾਈਆਂ ਨੇ। ਅੱਛਾ, ਹੁਣ ਤੁਸੀਂ ਇਹ ਦੱਸ ਦਿਓ ਵੀ ਟੈਨਸ਼ਨ ਦੂਰ ਕਰਨ ਵਾਲੇ, ਜਿਸ ਕਰਕੇ ਤੁਹਾਡੀ ਸਕਿਨ ਦੇ ਉੱਤੇ ਸਭ ਤੋਂ ਜ਼ਿਆਦਾ ਅਸਰ ਹੁੰਦਾ ਹੈ, ਇਹ ਜਿਹੜੀ ਚਾਹ ਹੈਗੀ ਇਹ ਬਣਾਉਣੀ ਕਿਵੇਂ ਹੈ ਔਰ ਇਹਦਾ ਇਸਤੇਮਾਲ ਕਿਵੇਂ ਕਰਨਾ ਹੈ ਔਰ ਇਹਦਾ ਫਾਇਦਾ ਹੈ ਜਿਹੜਾ ਚਾਹ ਦਾ ਕਿਹੜੇ ਲੋਕਾਂ ਨੂੰ ਸਭ ਤੋਂ ਜ਼ਿਆਦਾ ਹੋਣ ਵਾਲਾ?
ਸਰ ਦੇਖੋ, ਸਭ ਤੋਂ ਜ਼ਿਆਦਾ ਫਾਇਦਾ ਕਿਸ ਨੂੰ ਹੋਣਾ? ਜਿਹਨੂੰ ਜ਼ਿਆਦਾ ਟੈਨਸ਼ਨ ਹੈ, ਕਿਉਂਕਿ ਇਹ ਦੁਨੀਆ ਜਿਹਦੀ ਜ਼ਿਆਦਾ ਸਕਿਨ ਖਰਾਬ ਹੈ, ਜ਼ਿਆਦਾ ਟੈ- ਕਿਉਂਕਿ ਜਦੋਂ ਟੈਨਸ਼ਨ ਹੈ ਤਾਂ ਹੀ ਸਕਿਨ ਖਰਾਬ ਹੈ, ਠੀਕ ਹੈ।
ਜਿਹਦੀ ਜ਼ਿਆਦਾ ਸਕਿਨ ਖਰਾਬ ਹੈ। ਠੀਕ ਹੈ,
ਜਦੋਂ ਇਹ ਆਪਾਂ ਸ਼ੁਰੂ ਕਰਤਾ, ਸਿੰਪਲ ਚਾਹ ਦਾ ਨੁਸਖਾ, ਇਹਦੇ ਵਿੱਚ ਆਪਾਂ ਨੇ ਕੋਈ ਐਸੀ ਕਰਾਮਾਤ ਨਹੀਂ ਹੈਗੀ ਵੀ ਜਿਹੜੀ ਕੋਈ ਕਹੇ ਵੀ ਮੈਂ ਸ਼ਾਇਦ ਇਹ ਨਹੀਂ ਕਰ ਸਕਦਾ, ਹਾਂ, ਐਸੀ ਨਹੀਂ ਹੈ।
ਕੋਈ ਰਾਕਟ ਸਾਇੰਸ ਨਹੀਂ ਹੈ। ਠੀਕ ਹੈ।
ਸਿਰਫ ਤੁਸੀਂ ਬਗੁੰਨੇ ਦੇ ਫੁੱਲ ਲਿੱਤੇ, ਜਿਵੇਂ ਆਹ ਦੇਖੋ, ਇਹ ਸਾਡੇ ਕੋਲੋਂ ਵੀ ਅਵੇਲੇਬਲ ਹੁੰਦੇ ਆ ਕਈ ਵਾਰੀ। ਜੇ
ਅੱਛਾ, ਮਤਲਬ ਚਾਹ ਤੁਸੀਂ ਅਵੇਲੇਬਲ ਕਰਵਾਉਣੇ ਹੋ।
ਹਾਂ, ਜੇ ਕਈ ਵਾਰੀ ਕੋਈ ਬੰਦਾ ਕਹੇ ਜੀ ਮੈਨੂੰ ਕਿਤੋਂ ਨਹੀਂ ਮਿਲ ਰਹੀ, ਤਾਂ ਉਹ ਸਾਡੇ ਕੋਲੋਂ ਵੀ ਮੰਗਾ ਸਕਦਾ।
ਠੀਕ ਹੈ,
ਇਹਦਾ ਕਰਨਾ ਕੀ ਹੈ? ਸਿੰਪਲ, ਜਿਵੇਂ ਆਪਾਂ ਚਾਹ ਬਣਾਉਂਦੇ ਆ, ਦੇਖੋ ਆਪਾਂ ਨੇ ਚਾਹ ਦਾ ਪਿਆਲਾ ਰੱਖਿਆ, ਆਪਾਂ ਨੇ ਆਹ ਲਓ ਜੀ, ਚਾਹ ਵਾਸਤੇ ਜਿਵੇਂ ਆਪਾਂ ਪਾਣੀ ਪਾਇਆ ਪੈਣ ਦੇ ਵਿੱਚ, ਇੱਕ ਕੱਪ, ਦੋ ਕੱਪ, ਜਿੰਨੇ ਵੀ ਆਪਾਂ ਨੇ ਕੱਪ ਬਣਾਉਣੇ ਆ, ਉਨੇ ਕੱਪ ਆਪਾਂ ਨੇ ਪਾਣੀ ਦੇ ਪਾਤੇ।
ਠੀਕ ਹੈ, ਠੀਕ ਹੈ ਜੀ ਜੀ ਠੀਕ ਹੈ।
ਪਾਣੀ ਪਾਉਣ ਤੋਂ ਬਾਅਦ ਆਪਾਂ ਨੇ ਇੱਕ ਬੰਦੇ ਦੇ ਹਿਸਾਬ ਦੇ ਨਾਲ ਇੰਨੀ ਕੁ ਚਾਹ ਜਿਹੜੀ ਹੈਗੀ ਹੈ ਉਹ ਚਮਚ ਦਾ, ਇਹ ਆਪਾਂ ਇਹਦੇ ਵਿੱਚ ਪਾਤੀ।
ਚਮਚੇ ਦਾ ਇੱਕ ਹਿੱਸਾ। ਠੀਕ ਹੈ,
ਇਸ ਨੂੰ ਬਸ ਉਸੇ ਤਰ੍ਹਾਂ ਜਿਵੇਂ ਆਪਾਂ ਚਾਹ ਬਣਾਉਂਦੇ ਆ, ਇਹਨੂੰ ਉਬਲਣ ਦਿਓ।
ਹੂੰ
ਉਬਲਣ ਤੋਂ ਬਾਅਦ ਇਸ ਨੂੰ ਤੁਸੀਂ ਪੁਣ ਕੇ, ਜਿਵੇਂ ਆਪਾਂ ਇੱਕ ਇੱਕ ਸਿਪ ਚਾਹ ਦਾ ਪੀਂਦੇ ਆ, ਇੱਕ ਸਿਪ ਅੰਦਰ, ਟੈਨਸ਼ਨ jalandhar।
ਠੀਕ ਹੈ। jalandhar ਵਾਲੇ ਵੀ ਇਤਰਾਜ਼ ਮੰਨ ਲੈਂਦੇ ਨੇ।
ਨਹੀਂ, ਫਿਰ ਉਹ jalandhar ਵਾਲਿਆਂ ਨੂੰ ਵੀ ਆਪਾਂ ਦਿਆ ਕਰਾਂਗੇ ਨਾ, ਫਿਰ ਉਹ ਕਹਿਣਗੇ ਜੀ ਇੱਕ ਸਿਪ ਅੰਦਰ ਟੈਨਸ਼ਨ amritsar ਜਾਂ ਜੋ ਵੀ ਕਹਿਣਗੇ। ਆਪਾਂ ਤਾਂ ਉਹ ਇੱਕ ਕੜੀ ਜੋੜੀ ਹੈ ਨਾ ਵੀ ਟੈਨਸ਼ਨ ਚਾਹ ਇੱਕ ਸਿਪ ਅੰਦਰ, ਟੈਨਸ਼ਨ jalandhar.
ਠੀਕ ਹੈ, ਠੀਕ ਹੈ ਜੀ ਜੀ ਜੀ
ਤਾਂ ਇਸ ਤਰ੍ਹਾਂ ਆਪਾਂ ਨੇ ਚਾਹ ਦਾ ਜਿਹੜਾ ਹੈਗਾ ਸੇਵਨ, ਦੇਖੋ ਹੁਣ ਇਸ ਟਾਈਮ ਇਹ ਉਬਲ ਰਹੀ ਹੈ ਇਹ ਚਾਹ, ਠੀਕ ਹੈ ਜੀ।
ਠੀਕ ਹੈ ਜੀ,
ਇਸ ਨੂੰ ਉਸੇ ਤਰ੍ਹਾਂ ਜਿਵੇਂ ਆਪਣਾ ਚਾਹ ਉਬਾਲਦੇ ਹਾਂ, ਚਾਹ ਤੋਂ ਬਾਅਦ ਆਪਾਂ ਨੇ ਇਸ ਨੂੰ ਜਿਹੜਾ ਹੈਗਾ ਆਪਣੇ ਗਲਾਸ ਦੇ ਵਿੱਚ ਚਾਹ ਪੌਣੀ ਦੀ ਮਦਦ ਨਾਲ ਆਪਾਂ ਨੇ ਇਹਨੂੰ ਪੁਣ ਕੇ ਤੇ ਇਹਨੂੰ ਗਰਮ ਗਰਮ ਹੀ ਇਹਦਾ ਆਨੰਦ ਲੈਣਾ, ਚਾਹ ਵਾਂਗੂ ਹੀ ਜਿਵੇਂ ਆਪਾਂ ਚਾਹ ਪੀਂਦੇ ਹਾਂ ਉਸੇ ਤਰ੍ਹਾਂ ਆਪਾਂ ਨੇ ਇਹਦਾ ਆਨੰਦ ਲੈਣਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਟੇਸਟ ਵੀ ਬਹੁਤ ਵਧੀਆ ਹੈ। ਔਰ ਸਭ ਤੋਂ ਵੱਡੀ ਗੱਲ, ਜਦੋਂ ਤੁਸੀਂ ਇਹ ਚਾਹ ਪੀਣੀ ਸ਼ੁਰੂ ਕਰਤੀ, ਤੁਸੀਂ ਆਪਣੇ ਸਟ੍ਰੈਸ ਲੈਵਲ ਨੂੰ ਆਪਣੇ ਆਪ ਦੇਖੋਗੇ ਵੀ ਉਹ ਕਿਵੇਂ ਰਿਲੀਜ਼ ਹੋ ਰਿਹਾ, ਕਿਵੇਂ ਤੁਸੀਂ ਬਿਲਕੁਲ ਸ਼ਾਂਤ ਹੋਣਾ ਸ਼ੁਰੂ ਹੋ ਜਾਓਗੇ। ਤੁਹਾਨੂੰ ਕੋਈ ਐਂ ਲੱਗੂਗਾ ਵੀ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਠੀਕ ਹੈ,
ਠੀਕ ਹੈ। ਔਰ ਇਹਦਾ ਸੇਵਨ ਤੁਸੀਂ ਦਿਨ ਦੇ ਵਿੱਚ ਇੱਕ ਜਾਂ ਦੋ ਵਾਰ ਬੜੇ ਆਰਾਮ ਨਾਲ ਕਰ ਸਕਦੇ ਹੋ।
ਜੀ ਜੀ ਜੀ।
ਹਾਂਜੀ।
ਸੋ ਤੁਸੀਂ ਦੇਖੋ, ਚਾਹ ਹੈਗੀ ਹੈ ਜਿਹੜੀ ਪੱਕਣੀ ਸ਼ੁਰੂ ਹੋ ਗਈ ਹੈ। ਇਹ ਬਬੂਨੇ ਦੇ ਫੁੱਲਾਂ ਦੀ ਜਿਹੜੀ ਅਸੀਂ ਕਹਿ ਲਈਏ ਕਿ ਚਾਹ ਹੈਗੀ ਹੈ, ਜਿਹੜੀ ਇਸ ਵੇਲੇ ਡਾਕਟਰ ਸਾਹਿਬ ਨੇ ਰਿਕਮੈਂਡ ਕੀਤੀ ਹੈ। ਔਰ ਇਹਨਾਂ ਦਾ ਕਹਿਣਾ ਕਿ ਦੁਨੀਆ ਦੀ ਸਭ ਤੋਂ ਜ਼ਬਰਦਸਤ ਸਟ੍ਰੈਸ ਫ੍ਰੀ ਕਰਨ ਵਾਲੇ ਜਿਹੜਾ ਇਹ ਨੁਸਖਾ ਹੈ, ਰੈਮੇਡੀ ਹੈ, ਡਾਕਟਰ ਸਾਹਿਬ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਔਰ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹਨੂੰ ਥੋੜ੍ਹਾ ਜਿਹਾ ਪੱਕਣ ਦਿਓ, ਜਦੋਂ ਇੱਕ ਗਲਾਸ ਅੱਧਾ ਰਹਿ ਗਿਆ ਜਾਂ ਦੋ ਗਲਾਸ ਇੱਕ ਗਲਾਸ ਰਹਿ ਗਿਆ, ਤਾਂ ਇਹਨੂੰ ਸਿਪ ਸਿਪ ਕਰਕੇ ਅਸੀਂ ਪੀ ਲੈਣੀ ਹੈ ਜੀ।
ਇਹ ਲਓ ਜੀ, ਹੁਣ ਆਪਾਂ ਇਸ ਚਾਹ ਨੂੰ ਆਪਣੇ ਗਲਾਸ ਦੇ ਵਿੱਚ ਪੁਣਨ ਲੱਗੇ ਹਾਂ ਚਾਹ ਪੋਣੀ ਦੀ ਮਦਦ ਨਾਲ।
ਠੀਕ ਹੈ।
ਬਸ ਇਹ ਲਓ ਜੀ, ਇਹ ਤੁਹਾਡੀ ਜਿਹੜੀ ਹੈਗੀ ਹੈ ਚਾਹ ਤਿਆਰ ਹੈ। ਤੁਸੀਂ ਦੇਖੋ ਫਾਰੂਕੀ ਸਾਹਿਬ, ਇਹਦਾ ਕਲਰ ਕਿੰਨਾ ਵਧੀਆ ਹੋ ਗਿਆ ਹਨਾ, ਗੋਲਡਨ ਕਲਰ ਹੋ ਗਿਆ।
ਜੀ ਜੀ, ਤਾਂ ਬਿਲਕੁਲ ਗੋਲਡਨ ਹੋ ਗਈ ਜੀ।
ਔਰ ਤੁਸੀਂ ਇਹਦੇ ਵਿੱਚ ਆਪਣੀ ਜ਼ਰੂਰਤ ਦੇ ਅਨੁਸਾਰ ਮਿੱਠਾ ਪਾਉਣਾ ਜਾਂ ਫਿੱਕੀ ਪੀਣੀ ਹੈ ਤਾਂ ਉਹ ਤੁਸੀਂ ਉਸ ਤਰ੍ਹਾਂ ਉਹਨੂੰ ਪੀ ਸਕਦੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ।
ਲੇਕਿਨ ਇਹਦੇ ਵਿੱਚ ਕੋਈ ਦੁੱਧ ਵਗੈਰਾ ਜਾਂ ਉਸ ਤਰ੍ਹਾਂ ਦੀ ਕੋਈ ਵੀ ਚੀਜ਼ ਨਹੀਂ ਪਾਣੀ, ਸਿਰਫ ਮਿੱਠਾ ਤੁਸੀਂ ਆਪਣੀ ਜ਼ਰੂਰਤ ਦੇ ਅਨੁਸਾਰ ਇਹਦੇ ਵਿੱਚ ਜੇ ਐਡ ਕਰਨਾ ਤਾਂ ਕਰ ਸਕਦੇ ਹੋ।
ਤੇ ਜਿਨ੍ਹਾਂ ਨੂੰ ਨੀਂਦ ਦੀ ਪ੍ਰੋਬਲਮ ਹੈ ਰਾਤ ਨੂੰ, ਉਹ ਫਿਰ ਕਿਸ ਟਾਈਮ ਪੀਣ ਜੀ?
ਸਰ, ਦਿਨ ਦੇ ਵਿੱਚ ਦੋ ਜਾਂ ਤਿੰਨ ਵਾਰ ਅਗਰ ਇਹਦਾ ਸੇਵਨ ਕਰਨਗੇ ਤਾਂ ਉਹਨਾਂ ਨੂੰ ਰਾਤ ਨੂੰ ਜਿਹੜੀ ਉਹਨਾਂ ਦਾ ਸਟ੍ਰੈਸ ਦਾ ਲੈਵਲ ਆ, ਉਹ ਜਿਵੇਂ ਜਿਵੇਂ ਰਿਲੀਜ਼ ਹੋਣਾ ਸ਼ੁਰੂ ਹੋ ਜਾਏਗਾ, ਨੀਂਦ ਵਧੀਆ ਆਏਗੀ ਉਹਨਾਂ ਨੂੰ।
ਠੀਕ ਹੈ। ਕੀ ਬਾਤ ਹੈ, ਕੀ ਬਾਤ ਹੈ। ਜੀ ਜੀ ਡਾਕਟਰ ਸਾਹਿਬ,
ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਟੈਨਸ਼ਨ ਬਾਹਰ, ਖੁਸ਼ੀਆਂ ਅੰਦਰ।
ਕੀ ਬਾਤ ਹੈ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰਾ ਨੁਸਖਾ ਫਾਰਮੂਲਾ ਸਾਡੇ ਨਾਲ ਸਾਂਝਾ ਕਰਨ ਵਾਸਤੇ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਜਿਹੜਾ ਬਬੂਨੇ ਦੇ ਫੁੱਲਾਂ ਵਾਲਾ ਨੁਸਖਾ, ਜਿਹੜਾ ਟੈਨਸ਼ਨ ਭਜਾਉਣ ਵਾਸਤੇ, ਟੈਨਸ਼ਨ ਦੇ ਨਾਲ ਹੋਣ ਵਾਲੀਆਂ ਸਕਿਨ ਪ੍ਰੋਬਲਮਸ ਦੇ ਉੱਤੇ ਖਾਸ ਕਰਕੇ ਕੰਮ ਕਰਨ ਵਾਲਾ ਹੈ, ਸਾਡੇ ਨਾਲ ਸਾਂਝਾ ਕੀਤਾ ਹੈ। ਔਰ ਉਮੀਦ ਕਰਦਾ ਕਿ ਜੇ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਡਾਕਟਰ ਗੁਪਤਾ ਜੀ ਹੋਰਾਂ ਦੀ ਟੀਮ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਦੂਰ ਕਰ ਸਕਦੇ ਹੋ। ਫਿਰ ਵੀ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਟੋਟਕੇ, ਨੁਸਖੇ ਕਈ ਵਾਰ ਨਹੀਂ ਵੀ ਟਾਈਮ ਹੁੰਦਾ, ਤਾਂ ਡਾਕਟਰ ਸਾਹਿਬ ਨੇ ਕਿਹਾ ਕਿ ਚਿਹਰੇ ਨੂੰ ਚਮਕਾਉਣ ਵਾਸਤੇ, ਗਲੋ ਵਾਸਤੇ ਉਹਨਾਂ ਨੇ ਇਹ ਕੁਦਰਤੀ ਹਰਬਸ ਦੇ ਜ਼ਰੀਏ ਇਹ ਜਿਹੜੀ ਕਰੀਮ ਹੈਗੀ ਆ ਉਹ ਰੈਡੀ ਕੀਤੀ ਹੈ। ਔਰ ਉਹਨਾਂ ਦਾ ਕਹਿਣਾ ਕਿ ਇਹਦੇ ਰਿਜ਼ਲਟ ਬਹੁਤ ਜ਼ਬਰਦਸਤ ਉਹਨਾਂ ਨੇ ਇਸ ਵੇਲੇ ਰਹਿ ਰਹੇ ਨੇ। ਫਿਲਹਾਲ ਡਾਕਟਰ ਸਾਹਿਬ, ਤੁਸੀਂ ਸਾਡੇ ਨੁਸਖਾ ਫਾਰਮੂਲਾ ਦਿੱਤਾ ਜ਼ਿੰਦਗੀ ਚੋਂ ਸਟ੍ਰੈਸ ਦੂਰ ਕਰਨ ਦਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਟਾਈਮ ਕੱਢਣ ਵਾਸਤੇ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਡਾਕਟਰ ਸਾਹਿਬ।
ਜੀ ਜੀ। ਸੋ ਇਹ ਸਨ ਪਟਿਆਲਵੀ vaid ਡਾਕਟਰ ਗੁਪਤਾ, ਜਿਨ੍ਹਾਂ ਨੇ ਦੱਸਿਆ ਕਿਸ ਤਰੀਕੇ ਨਾਲ ਅਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਸਟ੍ਰੈਸ ਫ੍ਰੀ ਲਾਈਫ ਕਰ ਸਕਦੇ ਹਾਂ ਔਰ ਇੱਕ ਚਮਚੇ ਦੇ ਇੱਕ ਹਿੱਸੇ ਦੇ ਨਾਲ ਅਸੀਂ ਚਾਹ ਜੇਕਰ ਪੀਣੀ ਸ਼ੁਰੂ ਕਰ ਦਈਏ, ਚਮਚੇ ਦਾ ਇਸ ਇੱਕ ਹਿੱਸਾ ਪਾ ਕੇ, ਤਾਂ ਉਹ ਵੀ ਸਾਡੀ ਲਾਈਫ ਦੇ ਵਿੱਚੋਂ ਟੈਨਸ਼ਨਾਂ, ਦਿੱਕਤਾਂ, ਖਾਸ ਕਰਕੇ ਸਕਿਨ ਦੀਆਂ ਪ੍ਰੋਬਲਮਾਂ ਜਿਹੜੀਆਂ ਉਹ ਦੂਰ ਕਰ ਸਕਦੇ ਆ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।